ਪੁਲਿਸ ਦੇ ਵੱਲੋਂ ਫਾਇਰ ਕੀਤੇ ਗਏ ਨੇ ਤੇ ਦੂਸਰੇ ਪਾਸੇ ਜਿਹੜੇ ਬਦਮਾਸ਼ ਸੀਗੇ ਉਹਨਾਂ ਦੇ ਵੱਲੋਂ ਫਾਇਰ ਕੀਤੇ ਗਏ ਨੇ। ਤੇ ਇਸ ਮੁਕਾਬਲੇ ਦੇ ਵਿੱਚ ਜਿਹੜੇ ਦੋ ਬਦਮਾਸ਼ ਸੀਗੇ ਉਹਨਾਂ ਦੇ ਗੋਲੀਆਂ ਲੱਗੀਆਂ ਨੇ, ਜਿਨ੍ਹਾਂ ਨੂੰ ਹੁਣ ਹਸਪਤਾਲ ਪਹੁੰਚਾਇਆ ਜਾ ਰਿਹਾ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਜਲੰਧਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਮੁਕਾਬਲਾ ਹੋਇਆ, ਆਹਮੋ ਸਾਹਮਣੇ ਜਿਹੜੀਆਂ ਇਹ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਦੱਸ ਦਈਏ ਕਿ ਜਲੰਧਰ ਦੇ ਤਿਲਕ ਨਗਰ ਰੋਡ ਨਾਖਾ ਵਾਲਾ ਬਾਗ ਜਿੱਥੇ ਹੈਗਾ, ਤਾਂ ਉਸ ਜਗ੍ਹਾ ਤੇ ਇਹ ਮੁਕਾਬਲਾ ਹੋਇਆ। ਤਾਂ ਇਹ ਤਸਵੀਰਾਂ ਤੁਹਾਨੂੰ ਉਸ ਜਗ੍ਹਾ ਦੀਆਂ ਵਿਖਾ ਰਹੇ ਆ, ਤਿਲਕ ਨਗਰ ਰੋਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਦੋ ਬਦਮਾਸ਼ ਜਿਹੜੇ ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ। ਤਾਂ ਪੁਲਿਸ ਨੂੰ ਜਿਹੜੀ ਇਹ ਸੂਚਨਾ ਮਿਲੀ ਸੀਗੀ ਕਿ ਜਿਹੜੇ ਦੋ ਬਦਮਾਸ਼ ਨੇ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ, ਤੇ ਉਹਨਾਂ ਦੀ ਪੈੜ ਨੱਪਦੇ ਹੋਏ, ਉਹਨਾਂ ਦਾ ਪਿੱਛਾ ਕਰਦੇ ਹੋਏ CIA staff ਜਿਹੜਾ ਇਹਨਾਂ ਦਾ ਜਦੋਂ ਪਿੱਛੇ ਪਹੁੰਚਦੀ ਹੈ ਤੇ ਇਹਨਾਂ ਦੇ ਵੱਲੋਂ ਜਿਹੜੇ ਬਦਮਾਸ਼ ਸੀਗੇ ਪੁਲਿਸ ਦੇ ਉੱਪਰ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਪੁਲਿਸ ਦੇ ਵੱਲੋਂ ਵੀ ਜਵਾਬੀ ਫਾਇਰ ਕੀਤਾ ਜਾਂਦਾ ਹੈ ਤੇ ਬਾਅਦ ਦੇ ਵਿੱਚ ਕਈ ਰਾਊਂਡ ਫਾਇਰ ਉੱਥੇ ਹੁੰਦੇ ਨੇ। ਪਰ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਆ ਕਿ ਜਲੰਧਰ ਪੁਲਿਸ ਦੇ ਵੱਲੋਂ ਜਿਹੜੇ ਦੋ ਬਦਮਾਸ਼ ਸੀਗੇ ਉਹ ਫੜ ਲਏ ਗਏ ਨੇ, ਉਹਨਾਂ ਦੇ ਗੋਲੀਆਂ ਵੱਜੀਆਂ ਨੇ, ਜਿਨ੍ਹਾਂ ਨੂੰ ਹੁਣ ਹਸਪਤਾਲ ਭਰਤੀ ਕਰਵਾਇਆ ਗਿਆ। ਤੇ ਲਾਰੈਂਸ ਗੈਂਗ ਦੇ ਨਾਲ ਸੰਬੰਧਿਤ ਇਹ ਦੋਨੇ ਦੱਸੇ ਜਾ ਰਹੇ ਨੇ ਕਿ ਜਿਹੜੇ ਬਦਮਾਸ਼ ਸੀਗੇ ਇਹ ਲਾਰੈਂਸ ਗੈਂਗ ਦੇ ਨਾਲ ਸੰਬੰਧਿਤ ਹੈਗੇ ਨੇ। ਤਾਂ ਪੁਲਿਸ ਨੂੰ ਇਹ ਸੂਚਨਾ ਮਿਲੀ ਸੀਗੀ ਕਿ ਇਹ ਬਦਮਾਸ਼ ਸ਼ਹਿਰ ਦੇ ਵਿੱਚ ਕਿਸੇ ਹੋਰ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਜਾਂ ਉਸ ਫਿਰਾਕ ਦੇ ਵਿੱਚ ਸਨ, ਪਰ ਉਸ ਤੋਂ ਪਹਿਲਾਂ ਹੀ CIA staff, Jalandhar police ਜਿਹੜਾ ਉਹਨਾਂ ਨੇ ਇਹਨਾਂ ਨੂੰ ਨੱਪ ਲਿਆ। ਇਹਨਾਂ ਦਾ ਜਿਹੜਾ ਮੁਕਾਬਲਾ ਜਿਹੜਾ ਉਹ ਬਣਿਆ ਹੈਗਾ ਤੇ ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਇਹ ਜਲੰਧਰ ਦੇ ਜੋ ਤਿਲਕ ਨਗਰ ਰੋਡ ਹੈਗਾ ਉਸ ਦੇ ਨਜ਼ਦੀਕ ਜੋ ਨਾਖਾ ਵਾਲਾ ਬਾਗ ਹੈਗਾ, ਤਾਂ ਉੱਥੇ ਇਹ ਮੁਕਾਬਲਾ ਹੋਇਆ। ਤਾਂ ਉਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਜਿੱਥੇ ਇਹ ਮੁਕਾਬਲਾ ਬਣਿਆ ਹੋਇਆ, ਪੁਲਿਸ ਭਾਰੀ ਗਿਣਤੀ 'ਚ ਉੱਥੇ ਮੌਜੂਦ ਹੈਗੀ ਆ। ਜ਼ਿਲ੍ਹੇ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਜਲਦ ਹੋਰ ਅਪਡੇਟ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਜਿਹੜੀ ਇੱਕ ਵੱਡੀ ਸਫਲਤਾ ਕਹਿ ਸਕਦੇ ਕਿ ਜਲੰਧਰ ਪੁਲਿਸ ਨੂੰ ਮਿਲੀ ਹੈਗੀ ਆ ਕਿ ਦੋ ਬਦਮਾਸ਼ ਜਿਹੜੇ ਉਹ ਕਾਬੂ ਕਰ ਲਏ ਗਏ ਨੇ। ਹਾਲਾਂਕਿ ਜਿਹੜੇ ਪਹਿਲਾਂ ਬਦਮਾਸ਼ਾਂ ਦੇ ਵੱਲੋਂ ਵੀ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਬਾਅਦ ਦੇ ਵਿੱਚ ਪੁਲਿਸ ਜਿਹੜੇ ਉਹ ਜਵਾਬੀ ਫਾਇਰ ਜਿਹੜੇ ਉਹ ਕੀਤੇ ਜਾਂਦੇ ਨੇ, ਤਾਂ ਪਿੱਛਾ ਜਿਹੜਾ ਲਗਾਤਾਰ ਕੀਤਾ ਜਾਂਦਾ, ਪਰ ਜਦੋਂ ਅਖੀਰ ਤਿਲਕ ਨਗਰ ਰੋਡ ਤੇ ਪਹੁੰਚਦੇ ਨੇ ਤਾਂ ਉੱਥੇ ਪੁਲਿਸ ਦੇ ਵੱਲੋਂ ਇਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਉੱਥੇ ਜਿਹੜਾ ਮੁਕਾਬਲਾ ਬਣਦਾ ਹੈਗਾ। ਤਾਂ ਤਸਵੀਰਾਂ ਇਹ ਤੁਹਾਨੂੰ ਦਿਖਾ ਰਹੇ ਆ, ਜਲੰਧਰ ਦੀਆਂ ਇਹ ਤਸਵੀਰਾਂ ਨੇ। ਤਾਂ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਜਲੰਧਰ ਤੋਂ ਪੱਤਰਕਾਰ ਸੋਨੂ ਮਹਾਜਨ ਜੁੜਨਗੇ। ਜੀ ਸੋਨੂ, ਕੀ ਜਾਣਕਾਰੀ ਹੈਗੀ ਆ ਜੋ ਮੁਕਾਬਲਾ ਬਣਿਆ ਹੈਗਾ, ਇੱਕ ਪਾਸੇ ਦੋ ਬਦਮਾਸ਼ ਦੱਸੇ ਜਾ ਰਹੇ ਨੇ ਤੇ ਪੁਲਿਸ ਦੇ ਵੱਲੋਂ ਜਵਾਬੀ ਫਾਇਰ ਵੀ ਕੀਤਾ ਗਿਆ, ਕੀ ਅਪਡੇਟ ਹੈ ਉਸ ਮਾਮਲੇ ਦੇ ਵਿੱਚ?
ਜੀ ਜਗਵੰਤ, ਦੱਸਿਆ ਜਾ ਰਿਹਾ ਹੈ ਗੋਲਡੀ ਬਰਾੜ ਦੇ ਦੋ ਨੌ ਬੰਦੇ ਹੈਗੇ ਨੇ, ਇੱਥੇ ਅਲੱਗ-ਅਲੱਗ ਜਗ੍ਹਾ ਤੇ ਲੁਕ ਰਹੇ ਸੀ। ਇਹਨਾਂ ਨੇ ਵੱਡੀ ਵਾਰਦਾਤ ਕਰਨੀ ਸੀ। ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਜਲੰਧਰ ਦੇ ਨਾਖਾਂ ਵਾਲੇ ਬਾਗ ਦੇ ਕੋਲ ਇਹ ਘੁੰਮਦੇ ਪਏ ਨੇ, ਤੇ ਉੱਥੇ ਜਦੋਂ ਮੌਕੇ ਤੇ ਪੁਲਿਸ ਦੋਨੋਂ ਪਾਸੋਂ ਜਿਹੜੀ ਚਾਰੋਂ ਪਾਸੋਂ ਘੇਰਾਬੰਦੀ ਕੀਤੀ ਜਾਂਦੀ ਹੈ, ਇਹਨਾਂ ਦੀ ਗੱਡੀ ਰੋਕਦੇ ਨੇ ਤੇ ਅੱਗੋਂ ਇਹਨਾਂ ਦੇ ਉੱਤੇ ਜਵਾਬੀ ਇਹ ਗੈਂਗਸਟਰਾਂ ਵੱਲੋਂ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਦੱਸਿਆ ਜਾ ਰਿਹਾ 7 10 ਤੋਂ 8 ਤੋਂ 10 ਰਾਉਂਡ ਕਿਹੜੇ ਆ ਆਮਣੇ ਸਾਹਮਣੇ ਚੱਲਦੇ ਨੇ। ਪਹਿਲਾਂ ਗੈਂਗਸਟਰ ਵੱਲੋਂ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ, ਉਸ ਤੋਂ ਬਾਅਦ ਪੁਲਿਸ ਵੱਲੋਂ ਕਿਹੜੀ ਉਹਨਾਂ ਦੇ ਉੱਤੇ ਜਵਾਬੀ ਕਾਰਵਾਈ ਕਿਹੜੀ ਹੈ ਕੀਤੀ ਗਈ ਹੈ। ਇੱਕ ਗੈਂਗਸਟਰ ਦੇ ਕਿਹੜੀ ਗੋਲੀ ਵੱਜਦੀ ਹੈ ਤੇ ਇੱਕ ਨੂੰ ਮੌਕੇ ਤੇ ਪੁਲਿਸ ਵੱਲੋਂ ਫੜਿਆ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿਹੜੀਆਂ ਵੱਡੀਆਂ ਮਾਮਲਿਆਂ ਦੇ ਵਿੱਚ ਇੱਥੇ ਸੀ, ਇਹਨਾਂ ਨੇ ਵੱਡਾ ਕਿਹੜਾ ਜਲੰਧਰ ਦੇ ਵਿੱਚ ਕਾਂਡ ਕਰਨਾ ਸੀ। ਤੇ ਇਸ ਬਾਰੇ ਜਦੋਂ ਪੁਲਿਸ ਕਮਿਸ਼ਨਰ ਨਾਲ ਗੱਲ ਹੋਈ ਹੈ, ਦੱਸਿਆ ਜਾ ਰਿਹਾ ਇਹਨਾਂ ਦਾ ਕਿਹੜਾ ਗੋਲਡੀ ਬਰਾੜ ਦੇ ਨਾਲ ਇਹਨਾਂ ਦਾ ਜੋ ਹੈ ਪੂਰਾ ਟਾਈ ਅਪ ਹੈ। ਲੋਕਾਂ ਨੂੰ ਫੋਨ ਤੇ ਫਿਰੌਤੀਆਂ ਦੀਆਂ ਕਾਲਾਂ ਜਿਹੜੀਆਂ ਕਰਦੇ ਸੀ। ਜੀ ਜਗਵੰਤ।
ਜੀ, ਕੋਈ ਅਪਰਾਧਿਕ ਮਾਮਲਾ ਵੀ ਇਹਨਾਂ ਦੇ ਪਿੱਛੇ ਜੁੜੇ ਹੋਏ ਨੇ ਪਹਿਲਾਂ?
ਜੀ ਹਾਂ ਜੀ ਜਗਵੰਤ, ਇਹਨਾਂ ਦੇ ਉੱਤੇ 5 ਤੋਂ 7 ਜਿਹੜੇ ਮਾਮਲੇ ਦੋ ਗੈਂਗਸਟਰਾਂ ਦੇ ਕਿਹੜੇ ਫੜੇ ਗਏ ਨੇ, ਉਹਨਾਂ ਦੇ ਉੱਤੇ ਕਈ ਮਾਮਲੇ ਇਹਨਾਂ ਦੇ ਦਰਜ ਨੇ, ਕਈ ਫਿਰੌਤੀਆਂ ਦੇ ਤੇ ਕਈ ਵੱਡੇ ਕਿਹੜੇ ਇਹਨਾਂ ਨੇ ਜੋ ਹੈ ਮਾਮਲੇ ਇਹਨਾਂ ਨੇ ਕਾਂਡ ਕੀਤੇ ਨੇ, ਉਹਨਾਂ ਦੇ ਉੱਤੇ ਕਿਹੜੇ ਇਹਨਾਂ ਦੇ ਦਰਜ ਹੋਏ ਹੋਏ ਨੇ। ਜੀ ਜਗਵੰਤ।
ਜੀ ਜੀ ਸੋਨੂੰ, ਜੇਕਰ ਇਹਨਾਂ ਦੇ ਪੂਰੇ ਸੀਨ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਬਦਮਾਸ਼ ਨੇ ਉਹਨਾਂ ਦੇ ਵੱਲੋਂ ਫਾਇਰ ਵੀ ਕੀਤੇ ਗਏ ਨੇ, ਆਖਿਰਕਾਰ ਇਹ ਪੂਰੀ ਕਹਾਣੀ ਕੀ ਬਣੀ ਸੀ? ਜੇਕਰ ਉਹ ਵਿਸਤਾਰ ਦੇ ਵਿੱਚ ਦੱਸੋ ਕਿ ਕਿਸ ਤਰ੍ਹਾਂ ਬਦਮਾਸ਼ ਜਿਹੜੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਜੀ ਜਗਵੰਤ, ਜੋ ਪੁਲਿਸ ਕਮਿਸ਼ਨਰ ਨਾਲ ਇਸ ਬਾਰੇ ਆਪਣੀ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ ਹੈ ਇਹਨਾਂ ਨੇ ਇੱਥੇ ਅਲੱਗ-ਅਲੱਗ ਜਲੰਧਰ ਦੇ ਵਿੱਚ ਕੋਈ ਵੱਡਾ ਕਾਂਡ ਕਰਨਾ ਸੀ। ਇਹ ਅਲੱਗ-ਅਲੱਗ ਜਗ੍ਹਾ ਤੇ ਕਿੱਦਾਂ ਅੱਜ ਇੱਕ ਦਿਨ ਇੱਥੇ ਜਲੰਧਰ ਦੇ ਕਿਸੇ ਜਗ੍ਹਾ ਤੇ ਰਹਿੰਦੇ ਨੇ, ਫਿਰ ਦੂਸਰੀ ਜਗ੍ਹਾ ਇਹਨਾਂ ਨੇ ਉਸ ਚੇਂਜ ਕਰ ਲੈਂਦੇ ਸੀ। ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ, ਨਾਖਾ ਵਾਲੇ ਬਾਗ ਦੇ ਉੱਤੇ ਪੁਲਿਸ ਨਿਕਲਦੀ, ਇਹਨਾਂ ਦੀ ਸ਼ੱਕ ਪੈਂਦਾ ਤੇ ਪੁਲਿਸ ਇਹਨਾਂ ਨੂੰ ਗੱਡੀ ਰੋਕਦੀ ਹੈ। ਗੱਡੀ ਰੋਕਣ ਤੋਂ ਬਾਅਦ ਪੁਲਿਸ ਦੇ ਉੱਤੇ ਹੀ ਉਹਨਾਂ ਵੱਲੋਂ ਇਹ ਗੋਲੀਆਂ ਚਲਾਈਆਂ ਜਾਂਦੀਆਂ ਕਿ ਮੁਲਾਜ਼ਮ ਪੁਲਿਸ ਦੀ ਗੱਡੀਆਂ ਦੇ ਉੱਤੇ ਗੋਲੀਆਂ ਵੀ ਚੱਲੀਆਂ ਨਜ਼ਰ ਆਈਆਂ। ਇਹ ਜੋ ਹੈ ਫਿਰ ਉਸ ਤੋਂ ਬਾਅਦ ਜਵਾਬੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਗਈ।
ਜੀ, ਬਹੁਤ ਬਹੁਤ ਸ਼ੁਕਰੀਆ ਸੋਨੂੰ, ਤੁਸੀਂ ਨਜ਼ਰ ਬਣਾਈ ਰੱਖਿਓ।
ਜੀ।
ਤਾਂ ਜਲੰਧਰ ਤੋਂ ਜਿਹੜੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਤਰ੍ਹਾਂ ਸਾਥੀ ਪੱਤਰਕਾਰ ਸੋਨੂ ਮਹਾਜਨ ਨੇ ਜਾਣਕਾਰੀ ਦਿੱਤੀ ਹੈ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਇਹ ਫਿਰਾਕ ਦੇ ਵਿੱਚ ਸਨ, ਜਲੰਧਰ ਦੇ ਵਿੱਚ ਆਏ ਦਿਨ ਇਹ ਜਗ੍ਹਾ ਬਦਲਦੇ ਸਨ। ਤਾਂ ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ ਇਹ ਨਾਖਾ ਵਾਲੇ ਬਾਗ ਦੇ ਨਜ਼ਦੀਕ ਨੇ। ਤਾਂ ਜਦੋਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਰੋਕਿਆ ਜਾਂਦਾ ਤਾਂ ਉਦੋਂ ਇਹਨਾਂ ਦੇ ਵੱਲੋਂ ਫਾਇਰ ਕਰ ਦਿੱਤੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਪੁਲਿਸ ਵੱਲੋਂ ਵੀ ਜਵਾਬੀ ਫਾਇਰ ਕੀਤੇ ਜਾਂਦੇ ਨੇ। ਤੇ ਇਸ ਮੁਕਾਬਲੇ ਦੇ ਵਿੱਚ ਇੱਕ ਜੋ ਬਦਮਾਸ਼ ਹੈਗਾ ਉਸ ਦੇ ਗੋਲੀ ਲੱਗੀ ਹੈਗੀ ਆ, ਜਦੋਂ ਕਿ ਦੂਜਾ ਉਹ ਫੜ ਲਿਆ ਗਿਆ। ਤੇ ਗੋਲਡੀ ਬਰਾੜ ਦੇ ਨਾਲ ਸੰਬੰਧਿਤ ਇਹ ਦੋਨੇ ਬਦਮਾਸ਼ ਦੱਸੇ ਜਾ ਰਹੇ ਨੇ। ਤਾਂ ਪੁਲਿਸ ਦੇ ਵੱਲੋਂ ਹੁਣ ਜਿਹੜਾ ਜ਼ਖਮੀ ਹੈਗਾ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਬਾਕੀ ਹੁਣ ਅੱਗੇ ਦੀ ਕਾਰਵਾਈ ਜਿਹੜੀ ਉਹ ਵਿੱਢ ਦਿੱਤੀ ਗਈ ਆ ਤੇ ਇਹ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਆਖਿਰਕਾਰ ਇਹਨਾਂ ਦੇ ਵੱਲੋਂ ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਣੀ ਸੀ।